ਵੀਰਵਾਰ ਸਵੇਰੇ ਐਮਪੀ ਬਸਤੀ ਦੇ ਇੱਕ ਜੰਗਲ ਦੇ ਵਿੱਚ ਮੋਗਾ ਪੁਲਿਸ ਨੇ ਬੁੱਧਵਾਰ ਨੂੰ ਉੱਤਰਾਖੰਡ ਤੋਂ ਗ੍ਰਿਫਤਾਰ ਕੀਤੇ ਗਏ ਦੋਸ਼ੀ ਸੁਨੀਲ ਬਾਬਾ ਦੇ ਨਾਲ ਹਥਿਆਰ ਬਰਾਮਦ ਕਰਨ ਗਈ ਤਾਂ ਦੋਸ਼ੀਆਂ ਨੇ ਪੁਲਿਸ ਤੇ ਲੁਕੇ ਹਥਿਆਰ ਦੇ ਨਾਲ ਦੋ ਗੋਲੀਆਂ ਚਲਾ ਦਿੱਤੀਆਂ। ਸੋ ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਦੋ ਗੋਲੀਆਂ ਚਲਾਈਆਂ, ਜਿਸ ਦੇ ਵਿੱਚ ਇੱਕ ਗੋਲੀ ਦੋਸ਼ੀ ਦੀ ਲੱਤ ਵਿੱਚ ਲੱਗੀ, ਜਿਸ ਨੂੰ ਜ਼ਖਮੀ ਹਾਲਾਤ ਵਿੱਚ ਹਸਪਤਾਲ ਲਿਜਾਇਆ ਗਿਆ। ਪੁਲਿਸ ਨੇ ਮੌਕੇ ਤੋਂ ਦੋ ਪਿਸਤੌਲ, 20 ਜਿੰਦਾ ਕਾਰਤੂਸ ਬਰਾਮਦ ਕੀਤੇ ਨੇ। ਸੁਨੀਲ ਬਾਬਾ ਖਿਲਾਫ 17 ਅਪਰਾਧਿਕ ਮਾਮਲੇ ਵੀ ਦਰਜ ਨੇ। ਸੋ ਮੋਗਾ ਦੇ ਵਿੱਚ ਪੁਲਿਸ ਅਤੇ ਬਦਮਾਸ਼ ਵਿਚਾਲੇ ਐਨਕਾਊਂਟਰ ਹੋਇਆ, ਜਿੱਥੇ ਕਿ ਅਸਲੇ ਦੀ ਬਰਾਮਦਗੀ ਦੌਰਾਨ ਬਦਮਾਸ਼ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ ਤੇ ਇਸ ਜਵਾਬੀ ਫਾਇਰਿੰਗ ਦੇ ਵਿੱਚ ਇੱਕ ਬਦਮਾਸ਼ ਦੇ ਗੋਲੀ ਲੱਗੀ ਹੈ। ਸੋ ਅਸਲੇ ਦੀ ਬਰਾਮਦਗੀ ਦੌਰਾਨ ਬਦਮਾਸ਼ ਨੂੰ ਲੈ ਕੇ ਗਈ ਸੀ ਪੁਲਿਸ, ਜਿੱਥੇ ਕਿ ਮੋਗਾ ਦੇ ਵਿੱਚ ਪੁਲਿਸ ਅਤੇ ਬਦਮਾਸ਼ ਵਿਚਾਲੇ ਹੀ ਜ਼ਬਰਦਸਤ ਐਨਕਾਊਂਟਰ ਹੋਇਆ। ਦੱਸ ਦਈਏ ਕਿ ਸੁਨੀਲ ਬਾਬਾ ਤੇ ਇੱਕ ਹੋਰ ਸਾਥੀ ਸੀ ਜਿਹੜਾ ਕਿ ਉਹਨਾਂ ਨੂੰ ਪੁਲਿਸ ਲੈ ਕੇ ਗਈ ਤੇ ਇੱਕ ਸਾਥੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਉਸਦੇ ਗੋਲੀ ਲੱਗੀ ਹੈ। ਸੋ ਮੁਲਜ਼ਮ ਦੇ ਪੈਰ ਦੇ ਵਿੱਚ ਲੱਗੀ ਗੋਲੀ ਤੇ ਉਸ ਦੋਸ਼ੀ ਨੂੰ ਜ਼ਖਮੀ ਹਾਲਾਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ। ਦੱਸ ਦਈਏ ਕਿ ਇਸ ਦੇ ਉੱਪਰ 17 ਤੋਂ ਵੱਧ ਜਿਹੜੇ ਕਿ ਅਪਰਾਧਿਕ ਮਾਮਲੇ ਨੇ ਉਹ ਵੀ ਦਰਜ ਨੇ। ਸੋ ਮੌਕੇ ਤੋਂ ਪੁਲਿਸ ਨੇ ਦੋ ਪਿਸਤੌਲ ਅਤੇ 20 ਜਿੰਦਾ ਕਾਰਤੂਸ ਬਰਾਮਦ ਕੀਤੇ ਨੇ।
ਅੱਜ ਅਕਿਊਜ਼ਡ ਸੁਨੀਲ ਕੁਮਾਰ ਉਰਫ ਬਾਬਾ, ਜੋ ਮੋਗੇ ਦਾ ਹੀ ਰਹਿਣ ਵਾਲਾ ਹੈ, ਆ 242 ਨੰਬਰ FIR ਦੇ ਵਿੱਚ ਅਕਿਊਜ਼ਡ ਸੀ। ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀ FIR ਸੀ। ਇਹਦੇ ਵਿੱਚ ਇਹਨੇ ਦੋ ਭਰਾਵਾਂ ਨੂੰ ਗੋਲੀਆਂ ਨਾਲ ਜ਼ਖਮੀ ਕਰਕੇ ਆ ਫਰਾਰ ਹੋ ਗਿਆ ਸੀ। ਇਹਨੂੰ ਕੱਲ ਪੁਲਿਸ ਟੀਮ ਉੱਤਰਾਖੰਡ ਦੇ ਦੇਹਰਾਦੂਨ ਤੋਂ ਅਰੈਸਟ ਕਰਕੇ ਇੱਥੇ ਲੈ ਕੇ ਆਈ ਸੀ। ਅੱਜ ਇਹਨੇ ਪੁੱਛਗਿੱਛ ਦੇ ਦੌਰਾਨ ਮਾਰਨਿੰਗ ਦੱਸਿਆ ਕਿ ਇਹਨੇ ਵੈਪਨ ਕਿਤੇ ਹੀ ਲੁਕੋ ਕੇ ਰੱਖੇ ਹੈ। ਉਹ ਰਿਕਵਰੀ ਕਰਾਉਣ ਲਈ ਜਦੋਂ ਪੁਲਿਸ ਟੀਮ ਇਹਨੂੰ ਇੱਥੇ ਲੈ ਕੇ ਆਈ, ਇਹਨੇ ਜਿਹੜੇ ਆਪਣੇ ਵੈਪਨ ਸੀ ਕੰਸੀਲ ਕੀਤੇ ਹੋਏ, ਉਹ ਕੱਢ ਕੇ ਪੁਲਿਸ ਟੀਮ ਵੱਲ ਫਾਇਰਿੰਗ ਕਰਕੇ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਟੀਮ ਵੱਲੋਂ ਵੀ ਰਿਟੈਲੀਏਟਰੀ ਫਾਇਰ ਹੋਏ ਹੈ। ਉਹਦੇ ਵਿੱਚ ਇਹਦੀ ਖੱਬੀ ਬਾਂਹ ਤੇ, ਇਹਦੀ ਖੱਬੀ ਲੱਤ ਤੇ ਇੱਕ ਫਾਇਰ ਵੱਜਿਆ ਹੈ ਤੇ ਇਹ ਇੰਜਰਡ ਹੈ। ਇਹਨੂੰ ਹਸਪੀਟਲ ਐਡਮਿਟ ਕਰਾਇਆ ਹੈ। He is out of danger now ਤੇ ਪੁਲਿਸ ਮੁਲਾਜ਼ਮਾਂ ਦਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਬਾਕੀ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ।
ਰਿਕਵਰੀ ਕੀ ਕੀ ਸਰ?
ਇਹ ਤੋਂ ਦੋ ਵੈਪਨ ਰਿਕਵਰ ਹੋਏ ਨੇ ਤੇ ਲਾਈਵ ਰਾਉਂਡਸ ਵੀ ਇਹ ਤੋਂ ਰਿਕਵਰ ਹੋਏ ਨੇ।
ਇਹ ਇਕੱਲਾ ਹੀ ਸੀਗਾ ਜੀ ਇੱਥੇ?
ਆ ਇੱਥੇ ਇਕੱਲਾ ਹੀ ਸੀ। ਪੁਲਿਸ ਪਾਰਟੀਆਂ ਤੋਂ ਵੈਪਨ ਰਿਕਵਰ ਕਰਾਉਣ ਲੈ ਕੇ ਆਏ ਸੀ ਤੇ ਇਹਦੇ ਟੋਟਲ 17 FIR ਪਹਿਲਾਂ ਦੀ ਰਜਿਸਟਰ ਹੈ। NDPS act ਦੀ, ਆਰਮਜ਼ ਐਕਟ ਦੀ, ਅਟੈਂਪਟ ਟੂ ਮਰਡਰ ਦੀ, ਲੜਾਈ ਝਗੜੇ ਦੀ ਹੈ ਤੇ 17 FIR ਪਹਿਲਾਂ ਤੋਂ ਦਰਜ ਹੈਗੀ ਹੈ।
ਕਿਸੇ ਗੈਂਗ ਨਾਲ ਸੰਬੰਧਿਤ ਹੈ ਜੀ ਇਹ?
ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ।
ਇਹ ਕਿੰਨੇ ਫਾਇਰ ਹੋਏ ਜੀ ਟੋਟਲ?
ਦੋ ਫਾਇਰ ਇਹਦੇ ਵੱਲੋਂ ਕੀਤੇ ਗਏ ਸੀ, ਦੋ ਫਾਇਰ ਪੁਲਿਸ ਟੀਮ ਵੱਲੋਂ ਕੀਤੇ ਗਏ ਸੀ।
ਪੁਲਿਸ ਕਰਮੀ ਦੇ ਤਾਂ ਨਹੀਂ ਕਿਸੇ ਦੀ ਗੋਲੀ ਲੱਗੀ?
ਨਹੀਂ, ਪੁਲਿਸ ਕਰਮੀਆਂ ਦਾ ਬਚਾਅ ਰਹਿ ਗਿਆ। ਇਹਨਾਂ ਨੇ ਬੜੀ ਬਹਾਦੁਰੀ ਦੇ ਨਾਲ ਉਹਦਾ ਮੁਕਾਬਲਾ ਕੀਤਾ ਤੇ ਇਹਨੂੰ ਭੱਜਣ 'ਚ ਕਾਮਯਾਬ ਨਹੀਂ ਹੋਣ ਦਿੱਤਾ।
ਇਹ ਕਿਹੜੇ ਥਾਣੇ ਦੀ ਟੀਮ ਸੀ ਸਰ?
ਸਿਟੀ ਮੋਗਾ ਥਾਣੇ ਦੀ ਟੀਮ ਸੀ, ਨਾਲ CIA ਦੀ ਟੀਮ ਵੀ ਹੈਗੀ ਸੀ ਤੇ ਬਾਕੀ।